ਦੁਨੀਆ 'ਚ ਪਾਣੀ ਵਾਲੇ ਜਹਾਜ਼ਾਂ ਦਾ ਇਤਿਹਾਸ ਬਹੁਤ ਪੁਰਾਣਾ ਹੈ। ਇੰਨਾ ਹੀ ਪੁਰਾਣਾ ਇਤਿਹਾਸ Light House ਦਾ ਵੀ ਦੱਸਿਆ ਜਾਂਦਾ ਹੈ। ਈਸਾ ਤੋਂ ਵੀ 1000 ਸਾਲ ਪਹਿਲਾਂ Light House ਦੇ ਨਾਮ ਤੇ ਸਮੁੰਦਰੀ ਯਾਤਰੀਆਂ ਨੂੰ ਅੱਗ ਬਾਲ ਕੇ ਤੱਟ ਜਾਂ ਕਿਨਾਰੇ ਦਾ ਰਸਤਾ ਦਿਖਾਇਆ ਜਾਂਦਾ ਸੀ। ਲੇਕਿਨ ਜ਼ਮੀਨ ਤੇ ਅੱਗ ਬਾਲਣ ਨਾਲ ਉਸ ਦੀ ਰੌਸ਼ਨੀ ਬਹੁਤ ਦੂਰ ਤੋਂ ਨਜ਼ਰ ਨਹੀਂ ਸੀ ਆਉਂਦੀ। ਧਰਤੀ ਦੇ ਗੋਲ ਹੋਣ ਕਰਕੇ ਕਿਸੇ ਵੀ ਚੀਜ਼ ਨੂੰ ਅਸੀਂ ਬਹੁਤ ਜ਼ਿਆਦਾ ਦੂਰੀ ਤੋਂ ਨਹੀਂ ਵੇਖ ਸਕਦੇ। ਇਸ ਲਈ ਇਹ ਸਿਰਫ ਨਿੱਕੇ ਜਹਾਜ਼ਾਂ ਨੂੰ ਸੰਦੇਸ਼ ਦੇਣ ਲਈ ਹੀ ਠੀਕ ਸੀ, ਕਿਉਂਕਿ ਉਹ ਕਾਫੀ ਨਜ਼ਦੀਕ ਆ ਕੇ ਆਪਣੀ ਰਫ਼ਤਾਰ ਨੂੰ ਕੰਟਰੋਲ ਕਰ ਸਕਦੇ ਸੀ। ਪਰ ਵੱਡੇ ਸਮੁੰਦਰੀ ਜਹਾਜ਼ਾਂ ਦੇ ਮਾਮਲੇ 'ਚ ਇਹ ਬਿਲਕੁਲ ਵੀ ਪੋਸੀਬਲ ਨਹੀਂ ਸੀ। ਫਿਰ ਜਿਵੇਂ-ਜਿਵੇਂ ਟੈਕਨੋਲੋਜੀ ਵਿੱਚ ਇਜ਼ਾਫਾ ਹੁੰਦਾ ਗਿਆ, ਉਵੇਂ-ਉਵੇਂ ਹੀ ਸਮੁੰਦਰ 'ਚ ਸਫ਼ਰ ਦੌਰਾਨ ਯੋਜਨਾਵਾਂ ਵੀ ਬਣਾਈਆਂ ਗਈਆਂ ਔਰ ਇਸੇ ਦੇ ਚੱਲਦੇ ਲਾਈਟ ਹਾਊਸਿਸ ਦਾ ਆਵਿਸ਼ਕਾਰ ਹੋਇਆ। ਈਸਾ ਤੋਂ 280 ਵਰ੍ਹੇ ਪੂਰਵ ਅਲੈਗਜ਼ੈਂਡਰੀਆ 'ਚ ਇੱਕ ਸਤੰਭ ਬਣਾਇਆ ਗਿਆ ਸੀ। ਇਹ ਸੰਗਮਰਮਰ ਦਾ Light House ਬਣਾਇਆ ਗਿਆ। ਇਹ 600 ਫੁੱਟ ਉੱਚਾ ਸੀ। ਇਸ ਨੂੰ ਜਗਦੇ ਰੱਖਣ ਲਈ ਕੋਈ ਖਾਸ ਤਕਨੀਕ ਉਸ ਵੇਲੇ ਨਹੀਂ ਸੀ। ਇਸ ਲਈ ਇਸ ਵਿੱਚ ਜਾਨਵਰਾਂ ਦੀ ਚਰਬੀ ਤੇ ਬਨਸਪਤੀ ਦਾ ਤੇਲ ਵਰਤਿਆ ਜਾਂਦਾ ਸੀ। ਉਸ ਸਮੇਂ ਇਹ Light House ਸਮੁੰਦਰ ਦੇ ਅੰਦਰ ਨਹੀਂ, ਬਲਕਿ ਜ਼ਮੀਨ ਤੇ ਕਿਨਾਰੇ ਤੇ ਬਣਿਆ ਹੋਇਆ ਸੀ। 14ਵੀਂ ਸ਼ਤਾਬਦੀ 'ਚ ਆਏ ਭਿਆਨਕ ਅਰਥਕੁਏਕ ਨੇ ਇਸ ਨੂੰ ਢਹਿ ਢੇਰੀ ਕਰ ਦਿੱਤਾ ਸੀ। ਉਸ ਤੋਂ ਬਾਅਦ ਸਮੁੰਦਰ ਦੇ ਵਿੱਚੋਂ ਵਿੱਚ ਦੁਨੀਆ ਦਾ ਸਭ ਤੋਂ ਪਹਿਲਾ Light House ਬਣਾਇਆ ਗਿਆ। ਇੰਗਲੈਂਡ ਤੇ ਫਰਾਂਸ ਦੇ ਵਿੱਚੋਂ ਵਿੱਚ ਐਟਲਾਂਟਿਕ ਮਹਾਸਾਗਰ ਹੈ। ਇਸੀ ਚੈਨਲ ਤੇ ਵੱਡੀ ਵੱਡੀ ਚੱਟਾਨਾਂ ਵੀ ਮੌਜੂਦ ਨੇ। ਇੱਥੇ ਇੱਕ ਸ਼ਾਰਟਕਟ ਰਸਤਾ ਵੀ ਸੀ, ਜਿੱਥੋਂ ਸਮੁੰਦਰੀ ਜਹਾਜ਼ ਅਕਸਰ ਗੁਜ਼ਰਿਆ ਕਰਦੇ ਸਨ। ਜਦੋਂ ਪਾਣੀ ਦਾ ਲੈਵਲ ਵੱਧ ਜਾਂਦਾ ਜਾਂ ਜਵਾਰ ਤੇ ਤੂਫਾਨ ਦੀ ਸਥਿਤੀ ਬਣਦੀ, ਜਹਾਜ਼ ਇਸ ਰਸਤੇ ਤੋਂ ਗੁਜ਼ਰ ਰਹੇ ਹੁੰਦੇ ਤੇ ਚੱਟਾਨਾਂ ਨਾਲ ਟਕਰਾ ਕੇ ਅਕਸਰ ਡੁੱਬ ਜਾਇਆ ਕਰਦੇ ਸਨ। ਫਿਰ ਹੈਨਰੀ ਵਿੰਸਨ ਨਾਮ ਦੇ ਇੱਕ ਨਾਵਿਕ ਨੇ ਸਮੁੰਦਰ ਦੇ ਵਿੱਚੋਂ ਵਿੱਚ ਪਹਾੜੀ ਤੇ ਇੱਕ Light House ਬਣਾਉਣ ਦੀ ਯੋਜਨਾ ਬਣਾਈ ਸੀ। ਉਸ ਨੇ ਵਿੰਸਲੇ ਵਾਟਰ ਵਰਕਸ਼ਾਪ ਨਾਮ ਦੀ ਇੱਕ ਕੰਪਨੀ ਵੀ ਸਥਾਪਿਤ ਕੀਤੀ ਸੀ। ਉਸ ਸਮੇਂ ਉਸ ਕੋਲ ਪੰਜ ਜਹਾਜ਼ ਸਨ। ਉਸ ਦਾ ਇੱਕ ਜਹਾਜ਼ ਪਾਣੀ ਵਿੱਚ ਚੱਟਾਨ ਨਾਲ ਟਕਰਾ ਜਾਣ ਕਰਕੇ ਡੁੱਬ ਗਿਆ ਸੀ। ਸਾਲ 1696 'ਚ ਉਸ ਨੇ Light House ਦਾ ਬੁਨਿਆਦੀ ਕੰਮ ਸ਼ੁਰੂ ਕਰ ਦਿੱਤਾ ਗਿਆ। ਇਸ ਦੌਰਾਨ ਬਹੁਤ ਕੁਝ ਹੋਇਆ ਔਰ 3 ਸਾਲ ਦੀ ਕੜੀ ਮਿਹਨਤ ਤੋਂ ਬਾਅਦ ਇਹ Light House ਸਥਾਪਿਤ ਕਰ ਦਿੱਤਾ ਗਿਆ। ਇਸ ਦੀ ਉਚਾਈ 120 ਫੁੱਟ ਸੀ ਤੇ ਸਾਲ 1698 ਵਿੱਚ ਇਸ ਵਿੱਚ 24 ਮੋਮਬੱਤੀਆਂ ਜਗਾ ਕੇ ਸਭ ਤੋਂ ਪਹਿਲਾਂ ਪ੍ਰਕਾਸ਼ ਕੀਤਾ ਗਿਆ ਸੀ।
ਹਾਲ ਹੀ NASA ਨੇ ਇੱਕ ਖਬਰ ਨਸ਼ਰ ਕੀਤੀ ਹੈ ਕਿ NASA ਚੰਦਰਮਾ ਦੀ ਸਤ੍ਹਾ ਤੇ ਇੱਕ Light House ਐਸਟੈਬਲਿਸ਼ ਕਰੇਗਾ। ਇਹ ਰੋਬੋਟਸ ਤੇ ਅੰਤਰਿਕਸ਼ ਯਾਤਰੀਆਂ ਦਾ ਮਾਰਗਦਰਸ਼ਨ ਕਰਿਆ ਕਰੇਗਾ। ਇੱਕ ਇਸ ਤਰ੍ਹਾਂ ਦੀ ਤਕਨੀਕ ਹੋਏਗੀ ਜੋ ਸਤ੍ਹਾ ਤੇ Light House ਦਾ ਕੰਮ ਕਰੇਗੀ ਤੇ ਅੰਤਰਿਕਸ਼ ਯਾਤਰੀਆਂ ਨੂੰ ਵਾਸਤਵਿਕ ਰੀਅਲ ਟਾਈਮ ਡਾਟਾ ਪ੍ਰੋਵਾਈਡ ਕਰਾਏਗੀ। ਇਸ ਦੇ ਨਾਲ ਅੰਤਰਿਕਸ਼ ਪੁਲਾੜ ਯਾਤਰੀਆਂ ਨੂੰ ਚੰਦਰਮਾ ਤੇ ਜਾਣਾ ਆਸਾਨ ਹੋਏਗਾ ਤੇ ਉਹਨਾਂ ਨੂੰ ਡਾਇਰੈਕਸ਼ਨ ਫਾਈਂਡ ਆਊਟ ਕਰਨ ਵਿੱਚ ਆਸਾਨੀ ਹੋਏਗੀ, ਯਾਨੀ ਕਿ ਅਸੀਂ ਵੀ ਉਹਨਾਂ ਨੂੰ ਈਜ਼ੀਲੀ ਲੋਕੇਟ ਕਰ ਸਕਾਂਗੇ, ਯਾਨੀ ਨੈਵੀਗੇਸ਼ਨ ਦਾ ਇੱਕ ਬੈਟਰ ਟੈਕਨੋਲੋਜੀ ਇਹ Light House ਹੋਏਗਾ। ਸਟੈਚੂ ਆਫ ਲਿਬਰਟੀ ਬਾਰੇ ਤੁਸੀਂ ਸਾਰਿਆਂ ਨੇ ਸੁਣਿਆ ਹੋਵੇਗਾ, ਕਈਆਂ ਨੇ ਤਾਂ ਇਹ ਵੇਖਿਆ ਵੀ ਹੋਣਾ। ਇਹ ਫਰਾਂਸ ਦੁਆਰਾ ਅਮਰੀਕਾ ਨੂੰ ਦਿੱਤਾ ਗਿਆ ਇੱਕ ਤੋਹਫ਼ਾ ਹੈ, ਪਰ ਕੀ ਤੁਹਾਨੂੰ ਪਤਾ ਹੈ ਕਿ ਇਹ ਵੀ ਇੱਕ Light House ਹੈ? ਸਭ ਤੋਂ ਪਹਿਲਾਂ Light House ਬਣਾਉਣ ਵਾਲੇ ਹੈਨਰੀ ਦਾ Light House ਇੱਕ ਜ਼ਬਰਦਸਤ ਸਮੁੰਦਰੀ ਤੂਫਾਨ ਕਾਰਨ ਤਹਿਸ-ਨਹਿਸ ਹੋ ਗਿਆ ਸੀ। ਇਹ ਤੂਫਾਨ ਇੰਨਾ ਖਤਰਨਾਕ ਸੀ ਕਿ ਹੈਨਰੀ ਤੇ ਉਸ ਦੇ ਸਾਥੀ ਜੋ ਉਸ ਰਾਤ ਦੇਰ ਹੋ ਜਾਣ ਕਰਕੇ Light House ਦੇ ਵਿੱਚ ਹੀ ਰੁਕ ਗਏ ਸਨ, ਉਹਨਾਂ ਦੀ ਮੌਤ ਹੋ ਗਈ। ਔਰ ਇਹ ਤੂਫਾਨ ਇੰਨਾ ਭਿਆਨਕ ਸੀ ਕਿ ਸਵੇਰੇ ਉਸ Light House ਨੂੰ ਕਿੱਥੇ ਬਣਾਇਆ ਗਿਆ ਸੀ, ਉਸ ਦੀ ਲੋਕੇਸ਼ਨ ਤੱਕ ਨਹੀਂ ਪਤਾ ਲੱਗੀ, ਯਾਨੀ ਕਿ ਪਾਣੀ ਦੇ ਜਵਾਰ ਭਾਟਾ ਨੇ ਉਸ Light House ਦਾ ਨਾਮੋ ਨਿਸ਼ਾਨ ਤੱਕ ਮਿਟਾ ਦਿੱਤਾ ਸੀ। Light ਹਾਊਸਿਸ ਸਿਰਫ ਸਮੁੰਦਰੀ ਜਹਾਜ਼ਾਂ ਨੂੰ ਡਾਇਰੈਕਸ਼ਨ ਹੀ ਨਹੀਂ ਦਿੰਦੇ, ਬਲਕਿ ਇੱਥੋਂ ਇਲੀਗਲ ਸਬਮਰੀਨਸ ਤੇ ਵਾਟਰ ਐਕਟੀਵਿਟੀਜ਼ ਤੇ ਵੀ ਨਜ਼ਰ ਰੱਖੀ ਜਾਂਦੀ ਹੈ।